ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਉਹ ਹੈਗੀ ਨੀਲੇ ਕਾਰਡ ਨਾਲ ਸੰਬੰਧਿਤ ਆ, ਕਿਉਂਕਿ ਪਿੱਛੇ ਜਿਹੇ ਲੋਕਾਂ ਨੂੰ ਬੜੀ ਪ੍ਰੋਬਲਮ ਆਈ ਸੀਗੀ ਜਦੋਂ ਆਪਾਂ ਡੀਪੋ ਹੋਲਡਰ ਕੋਲ ਜਾਂਦੇ ਆ ਹਨਾ, ਕਣਕ ਵਗੈਰਾ ਜਾਂ ਕੁਝ ਹੋਰ ਜਿਹੜੀ ਆਪਾਂ ਨੂੰ ਸਹੂਲਤ ਮਿਲਦੀ ਹੈ ਨੀਲੇ ਕਾਰਡ ਤੇ, ਉਹ ਲੈਣ ਜਾਂਦੇ ਆ। ਉਹ ਲੈਣ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਸੀ, ਆਪਣੇ ਫਿੰਗਰਪ੍ਰਿੰਟ ਜਾਂ ਹਨਾ E K Y C ਆਪਣੀ ਅਨਕੰਪਲੀਟ ਹੁੰਦੀ ਸੀ, ਉਹਦੇ ਕਰਕੇ ਆਪਾਂ ਨੂੰ ਮਿਲ ਨਹੀਂ ਰਿਹਾ ਸੀ ਪੂਰਾ ਪ੍ਰੋਪਰ ਕੰਮ। ਤੇ ਅੱਜ ਆਪਾਂ ਉਸੇ ਚੀਜ਼ ਦਾ ਹੱਲ ਲੈ ਕੇ ਆਏ ਹਾਂ ਵੀ ਉਹ ਚੀਜ਼ ਦਾ ਤੁਸੀਂ ਘਰੇ ਬੈਠੇ ਕਿਵੇਂ ਹੱਲ ਕਰ ਸਕਦੇ ਹੋ, ਜਿਹੜੀ ਆਪਣੀ ਤੁਸੀਂ ਸਹੂਲਤ ਆ ਉਹਨੂੰ ਕਿਵੇਂ ਪ੍ਰਾਪਤ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਇਸ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਸਮਝ ਸਕੋ। ਤੇ ਜੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵਾਂ ਵੀ ਕਿਉਂਕਿ ਪ੍ਰੋਬਲਮ ਇਹ ਆਉਂਦੀ ਸੀ ਕਈ ਵਾਰੀ ਆਪਾਂ ਜਦੋਂ ਨਾ ਉੱਥੇ ਡੀਪੋ ਹੋਲਡਰ ਕੋਲ ਜਾਂਦੇ ਸੀਗੇ ਤੇ ਉੱਥੇ ਆਪਣਾ ਜਦੋਂ ਕਾਰਡ ਦੇ ਵਿੱਚ ਕਹਿੰਦੇ ਸੀ ਤੁਹਾਡਾ ਨਾਂ ਨਹੀਂ ਬੋਲਦਾ, ਉਹਦਾ ਕਾਰਨ ਹੁੰਦਾ ਵਾ ਜਿਹੜਾ ਤੁਹਾਡੀ E K Y C ਹੈ ਜਿਹੜੀ ਉਹ ਅਨਕੰਪਲੀਟ ਹੁੰਦੀ ਆ, ਤੁਹਾਡਾ ਜਿਹੜਾ ਉਹ ਨਹੀਂ ਚੜਿਆ ਹੁੰਦਾ ਉੱਪਰ ਪ੍ਰੋਪਰ, ਕਿਉਂਕਿ ਹੁਣ ਇਹ ਆਨਲਾਈਨ ਸਿਸਟਮ ਹੋ ਗਿਆ ਵਾ, ਠੀਕ ਆ। ਪਹਿਲਾਂ ਕਾਰਡ ਦੇ ਉੱਤੇ ਨੇਮ ਹੁੰਦੇ ਸੀ, ਹੁਣ ਆਨਲਾਈਨ ਸਿਸਟਮ ਹੋਣ ਕਰਕੇ E K Y C ਜਿਹੜੀ ਤੁਹਾਡੀ ਕੰਪਲੀਟ ਹੋਣੀ ਬਹੁਤ ਲਾਜ਼ਮੀ ਹੈ। ਅੱਜ ਆਪਾਂ ਉਸੇ ਚੀਜ਼ ਨੂੰ ਸਮਝਾਵਾਂਗੇ, ਠੀਕ ਆ, ਵੀ ਕਿਉਂਕਿ ਡੀਪੋ ਹੋਲਡਰ ਕੋਲੇ ਕਈ ਵਾਰ ਤੁਸੀਂ ਜੋ ਜਾਂਦੇ ਹੋ ਕੋਈ ਟਾਈਮ ਨਹੀਂ ਹੁੰਦਾ ਤੁਹਾਡੇ ਕੋਲੇ ਜਾਂ ਉਹਦਾ ਟਾਈਮ ਨਹੀਂ ਹੁੰਦਾ ਡੀਪੋ ਹੋਲਡਰ ਦਾ, ਤੁਸੀਂ ਕੰਮ ਵਗੈਰਾ ਤੇ ਜਾਂਦੇ ਹੋ, ਠੀਕ ਆ। ਤੇ ਆਪਾਂ ਸਾਰੇ ਜਿਹੜਾ ਮਸਲੇ ਦਾ ਹੱਲ ਆ ਉਹ ਘਰ ਬੈਠੇ ਕਿਵੇਂ ਕਰਨਾ ਵਾ, ਉਹਦੇ ਬਾਰੇ ਅੱਜ ਪੂਰੀ ਡਿਟੇਲਸ ਸਮਝਾਵਾਂਗੇ। ਤੇ ਤਾਂ ਜੋ ਜਿਹੜਾ ਤੁਹਾਡਾ ਜਿਹੜਾ ਕੁਝ ਵੀ ਤੁਹਾਨੂੰ ਜਿਹੜੀ ਸਹੂਲਤ ਮਿਲਦੀ ਹੈ ਉਹਦੇ ਉੱਤੇ ਉਹ ਤੁਹਾਨੂੰ ਘਰੇ ਬੈਠੇ ਉਸੇ ਤਰ੍ਹਾਂ ਤੁਹਾਡੀ ਚੱਲਦੀ ਰਹੇ ਤੇ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਾ ਪਵੇ। ਆਪਣੇ ਮੋਬਾਈਲ ਫੋਨ ਤੋਂ ਹੀ E K Y C ਕਰਕੇ ਕਿਵੇਂ ਤੁਸੀਂ ਉਹ ਜਿਹੜੀ ਸਹੂਲਤ ਦਾ ਲਾਭ ਉਠਾਉਣਾ ਵਾ ਉਹ ਆਪਾਂ ਸਾਰਾ ਦੱਸਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਦਾ ਆਪਾਂ ਕਰਨਾ ਕੀ ਹੈ। ਸਭ ਤੋਂ ਪਹਿਲਾਂ ਆਪਾਂ ਮੋਬਾਈਲ ਦੀ ਸਕਰੀਨ ਤੇ ਚੱਲਦੇ ਹਾਂ, ਐਪ ਦੇ ਥਰੂ ਜਿਹੜੀ ਚੀਜ਼ ਹੋਣੀ ਆ ਤੇ ਦੱਸਦੇ ਹਾਂ ਵੀ ਕਿਵੇਂ ਹੋਣਾ ਵਾ। ਸਭ ਤੋਂ ਪਹਿਲਾਂ ਆਪਾਂ ਜਿਹੜੀ ਮੋਬਾਈਲ ਦੀ ਸਕਰੀਨ ਤੇ ਆ ਜਾਂਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਮੇਰੀ E K Y C ਜਿਹੜੀ ਐਪ ਆ ਉਹ ਡਾਊਨਲੋਡ ਕਰਨੀ ਹੈ, ਇੰਸਟਾਲ ਕਰਾਂਗੇ। ਇੰਸਟਾਲ ਕਰਨ ਤੋਂ ਬਾਅਦ ਓਪਨ ਦੀ ਜਿਹੜੀ ਆਪਸ਼ਨ ਆਊਗੀ ਓਪਨ ਕਰ ਲੈਣੀ ਹੈ ਇੱਥੇ। ਓਪਨ ਹੋਣ ਤੋਂ ਬਾਅਦ ਐਪ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਆ ਸਟੇਟ ਮੰਗਣੀ ਹੈ ਨੇ। ਸਟੇਟ ਦੇ ਵਿੱਚ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਜਦੋਂ ਆਪਾਂ ਸਟੇਟ ਫਿਲ ਕਰਨੀ ਹੈ, ਜਿਹੜੀ ਵੀ ਤੁਸੀਂ ਸਟੇਟ ਦੇ ਵਿੱਚ ਇਹਨੂੰ ਓਪਨ ਕਰ ਰਹੇ ਹੋ, ਠੀਕ ਹੈ, ਪੰਜਾਬ ਆਪਣੇ ਇੰਡੀਆ ਦੇ ਵਿੱਚ ਪੰਜਾਬ ਆ ਜਾਂ ਹੋਰ ਅਦਰ ਸਟੇਟ ਆ, ਤਾਂ ਉੱਥੇ ਜਿਹੜੀ ਉੱਥੋਂ ਦੀ ਲੋਕੇਸ਼ਨ ਹੋਣੀ ਚਾਹੀਦੀ ਹੈ ਇਹਦੀ। ਹੋਰ ਲੋਕੇਸ਼ਨ ਇਹਦੇ ਵਿੱਚ ਫਿਲ ਕਰਿਓ ਫਿਰ ਇਹਨੇ ਚੱਕਣਾ ਨਹੀਂ ਐਪ ਨੂੰ। ਇਸ ਕਰਕੇ ਜਿਹੜੀ ਵੀ ਸਟੇਟ ਦੇ ਵਿੱਚ ਤੁਸੀਂ ਇਹਨੂੰ ਓਪਨ ਕਰ ਰਹੇ ਹੋ, E K Y C ਕਰ ਰਹੇ ਹੋ, ਉਸੇ ਦੀ ਜਿਹੜੀ ਲੋਕੇਸ਼ਨ ਹੋਣੀ ਚਾਹੀਦੀ ਹੈ। ਸਟੇਟ ਫਿਲ ਕਰਨ ਤੋਂ ਬਾਅਦ ਆਪਾਂ ਅੱਗੇ ਸਬਮਿਟ ਕਰਾਂਗੇ। ਉਸ ਤੋਂ ਬਾਅਦ ਅੱਗੇ ਸਟੇਟ ਤੇ ਨਾਲ ਆਧਾਰ ਨੰਬਰ, ਆਧਾਰ ਨੰਬਰ ਤੋਂ ਬਾਅਦ ਜਨਰੇਟ O T P, ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਆਪਾਂ ਜਨਰੇਟ O T P ਤੇ ਓਕੇ ਕਰਦੇ ਹਾਂ।
ਉਸ ਤੋਂ ਬਾਅਦ ਅੱਗੇ ਤੁਸੀਂ ਜਿਹੜਾ ਛੇ ਅੰਕਾਂ ਦਾ O T P ਆ, ਉਹ ਫਿਲ ਕਰਨਾ। ਥੱਲੇ ਇਹਦਾ ਜਿਹੜਾ ਵਾ ਕੈਪਚਾ ਕੋਡ ਆ, ਉਹ ਫਿਲ ਕਰਨਾ ਵਾ। ਉਸ ਤੋਂ ਬਾਅਦ ਨੀਚੇ ਸਬਮਿਟ ਲਿਖਿਆ ਹੋਇਆ ਤੇ ਸਬਮਿਟ ਤੇ ਓਕੇ ਕਰਾਂਗੇ। ਉਸ ਤੋਂ ਬਾਅਦ ਤੁਹਾਡੀ ਜਿਹੜੀ ਸਾਰੀ ਡਿਟੇਲ ਆ ਜਾਊਗੀ। ਅੱਗੇ ਨੀਚੇ ਨੀਚੇ ਲਿਖਿਆ ਹੋਇਆ ਫੇਸ E K Y C। ਸਾਰੀ ਡਿਟੇਲ ਚੈੱਕ ਕਰਨ ਤੋਂ ਬਾਅਦ ਫੇਸ E K Y C ਤੇ ਆਪਾਂ ਓਕੇ ਕਰਨਾ ਵਾ। ਉਸ ਤੋਂ ਬਾਅਦ ਅੱਗੇ ਨੈਕਸਟ ਤੁਹਾਡਾ ਯਾਨੀ ਕਿ ਜਿਹੜੀ ਆ ਜਾਊਗੀ ਤੁਹਾਡੀ ਜਿਹੜੀ ਕੈਮਰਾ ਔਨ ਹੋ ਜਾਣਾ ਫਰੰਟ ਵਾਲਾ, ਉਸ ਤੇ ਤੁਹਾਡਾ ਫੇਸ ਆਊਗਾ। ਇਸ ਚੀਜ਼ ਦਾ ਇੱਥੇ ਧਿਆਨ ਰੱਖਣਾ, ਜਿਹੜਾ ਗ੍ਰੀਨ ਸਰਕਲ ਦੇਖ ਰਿਹਾ ਇਹ ਆਉਣਾ ਚਾਹੀਦਾ। ਨਹੀਂ ਆਉਂਦਾ ਤਾਂ ਤੁਸੀਂ ਇੱਕ ਦੋ ਵਾਰੀ ਅੱਖਾਂ ਨੂੰ ਬੰਦ ਕਰਕੇ ਖੋਲ੍ਹਣਾ ਵਾ, ਫਿਰ ਬੰਦ ਕਰਨਾ, ਫਿਰ ਖੋਲ੍ਹਣਾ। ਜਦੋਂ ਗ੍ਰੀਨ ਆ ਗਿਆ ਤਾਂ ਸਮਝੋ ਤੁਹਾਡੀ ਜਿਹੜੀ ਫੇਸ ਆ ਉਹਨੇ ਕੈਪਚਰ ਕਰ ਲਿਆ ਵਾ। ਕੈਪਚਰ ਹੋਣ ਤੋਂ ਬਾਅਦ ਅੱਗੇ ਫਿਰ ਆਪਣੇ ਆਪ ਹੀ ਜਦੋਂ ਤੁਹਾਨੂੰ ਨੀਚੇ ਤੁਸੀਂ ਫੇਸ ਹੋ ਗਿਆ ਤੁਹਾਡਾ, ਫਿਰ ਓਕੇ ਕਰ ਦੇਣਾ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਤੁਹਾਡੀ ਜਿਹੜੀ ਆ E K Y C registered successfully ਹੋ ਜੂਗੀ। ਇਸ ਤਰ੍ਹਾਂ ਤੁਸੀਂ ਆਪਣੀ ਜਿਹੜੀ E K Y C ਕਰ ਸਕਦੇ ਹੋ ਘਰ ਬੈਠੇ। ਬਹੁਤ ਸੌਖਾ ਤਰੀਕਾ ਵਾ ਤੇ ਇਸ ਇਸ ਤਰ੍ਹਾਂ ਤੁਸੀਂ ਆਪਣੀ ਕੰਪਲੀਟ ਕਰ ਸਕਦੇ ਹੋ E K Y C।